ਸਿੰਘ ਸਾਹਿਬ, ਕਿਵੇਂ ਦੇਖਦੇ ਹੋ, ਜਿਹੜਾ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸੀ, ਅੱਜ ਬਹੁਤ ਵੱਡਾ ਰੂਪ ਧਾਰਨ ਕਰ ਗਿਆ ਨਾ। ਤਾਂ ਕੱਲ੍ਹ ਵੀ ਆਪਾਂ ਦੇਖਿਆ ਵੱਡਾ ਸਹਿਯੋਗ ਮਿਲਿਆ ਜੋਗਾ ਵਾਸੀਆਂ ਦਾ। ਤਾਂ ਅੱਜ ਅਖੰਡ ਪਾਠ ਸਾਹਿਬ ਦਾ ਭੋਗ ਪਏ ਨੇ, ਤਾਂ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਸੀ। ਤਾਂ ਕੀ ਉਮੀਦ ਲੈ ਕੇ ਚੱਲੇ ਸੀ ਜਿਹੜੀ ਸੇਵਾ ਸਭ ਤੋਂ ਸ਼ੁਰੂ ਕੀਤੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਤਾਂ ਛੋਟਾ ਜਿਹਾ ਪ੍ਰੋਗਰਾਮ ਇੱਕ ਉਲੀਕਿਆ ਸੀ। ਮੈਂ ਤੇ ਮੈਡਮ ਅਮਰਜੀਤ ਜੀ ਨੇ ਅਸੀਂ ਬੈਠੇ 2 ਮਿੰਟ, ਇਹ ਪ੍ਰੋਗਰਾਮ ਅਸੀਂ ਉਲੀਕਿਆ ਵੀ ਇਸ ਤਰ੍ਹਾਂ ਆਪਾਂ ਇੱਕ ਅਖੰਡ ਪਾਠ ਸਾਹਿਬ ਦੇ ਰੂਪ ਦੇ ਵਿੱਚ ਆਪਾਂ ਇੱਕ ਸਮਾਗਮ ਮਨਾਉਣਾ ਹੈ। ਇੰਨਾ ਵੱਡੇ ਪੱਧਰ ਤੇ ਸਮਾਗਮ ਜਾਊਗਾ ਜਾਂ ਸੰਗਤਾਂ ਦਾ ਇੰਨਾ ਉਤਸ਼ਾਹ ਮਿਲੂਗਾ, ਇੰਨਾ ਅਸੀਂ ਨਹੀਂ ਸੀ ਸੋਚਿਆ। ਤਿੰਨੇ ਦਿਨ ਸੰਗਤਾਂ ਨੇ, ਤਿੰਨੇ ਦਿਨ ਪ੍ਰਸ਼ਾਦੇ ਪਾਣੀ ਦੀ ਸੇਵਾ ਕਰਕੇ, ਲੰਗਰ ਦੇ ਵਿੱਚ ਸੇਵਾ ਕਰਕੇ, ਜਾਂ ਜਿਹੜੀ ਬਰਾਤ ਦੇ ਰੂਪ ਦੇ ਵਿੱਚ ਆਪਾਂ ਇੱਥੋਂ ਅਨੰਦਪੁਰ ਸਾਹਿਬ, ਜਿਹੜਾ ਆਪਾਂ ਜਗ੍ਹਾ ਦਾ ਨਾਮ ਇੱਥੇ ਦਿੱਤਾ ਸੀ, ਗੁਰੂ ਕੇ ਲਾਹੌਰ ਵਿਖੇ ਆਪਾਂ ਗਏ ਆ ਤੇ ਗਲੀਆਂ ਸੰਗਤਾਂ ਨੇ ਸਾਫ਼ ਕਰਕੇ ਇਹ ਸੰਗਤੀ ਰੂਪ ਦੇ ਵਿੱਚ ਅਸੀਂ ਜਾ ਕੇ ਸੰਗਤਾਂ ਨੇ ਬਹੁਤ ਭਰਵਾਂ ਹੁੰਗਾਰਾ ਭਰਿਆ ਦਿੱਤਾ ਸਾਨੂੰ ਤੇ ਸੰਗਤਾਂ ਨੇ ਤਿੰਨੇ ਦਿਨ ਸੇਵਾ ਕੀਤੀ ਹੈ। ਸਾਡੇ ਨੌਜਵਾਨ ਵੀਰਾਂ ਦਾ, ਸਾਡੇ ਬੀਬੀਆਂ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ ਹੈ। ਤੇ ਕਈ ਵੀਰ ਸਾਡੇ ਕੋਲ ਇਹੋ ਜਿਹੇ ਵੀ ਆਏ ਨੇ ਜਿਨ੍ਹਾਂ ਨੇ ਅੱਗੇ ਤੋਂ ਵਾਸਤੇ ਆਪਣੇ ਕੇਸ ਕਤਲ ਕਰਨ ਤੋਂ ਗੁਰੂ ਤੋਂ ਮਾਫੀ ਮੰਗੀ ਹੈ ਵੀ ਅਸੀਂ ਅੱਗੇ ਤੋਂ ਕੇਸ ਕਤਲ ਨਹੀਂ ਕਰਨੇ। ਕਈ ਬੀਬੀਆਂ ਨੇ ਸਾਡੇ ਕੋਲ ਆਏ ਨੇ ਵੀ ਉਹ ਕਹਿੰਦੀਆਂ ਵੀ ਅਸੀਂ ਅੰਮ੍ਰਿਤ ਪਾਨ ਕਰਨਾ। ਯਾਨੀ ਕਿ ਇਸ ਜਿਹੜੇ ਸਮਾਗਮ ਦਾ ਸਿੱਟਾ ਬਹੁਤ ਵਧੀਆ ਨਿਕਲਿਆ ਜੀ। ਜੀ ਉਮੀਦ ਤੋਂ ਵੱਧ ਕੇ ਬਹੁਤ ਕੁਝ ਹੋਇਆ।
ਇਸ ਤਰ੍ਹਾਂ ਕਿਸੇ ਤੋਂ ਗੱਲ ਕਰ ਲਈਏ ਨਾ, ਇੱਕ ਛੋਟਾ ਜਿਹਾ ਹੰਗਾਰਾ ਭਰਿਆ ਸੀ ਤਾਂ ਬਹੁਤ ਵੱਡਾ ਹੰਗਾਰਾ ਮਿਲਿਆ।
ਹਾਂਜੀ।
ਤਾਂ ਲੱਗਦਾ ਹੈ ਜਿਹੜੀਆਂ ਉਮੀਦਾਂ ਸੀਗੀਆਂ ਤੁਸੀਂ ਸੋਚਿਆ ਸੀ ਮਨ ਦੇ ਵਿੱਚ, ਅੱਜ ਪੂਰੀਆਂ ਹੋ ਰਹੀਆਂ ਨੇ ਤੇ ਸੰਗਤ ਜੁੜ ਕੇ ਆਪਣਾ ਜੀਵਨ ਸਫਲ ਕਰੂਗੀ।
ਦੇਖੋ ਜੀ, ਨਗਰ ਜੋਗਾ ਬਹੁਤ ਵੱਡਾ ਨਗਰ ਹੈ। ਸਾਨੂੰ ਇੱਥੇ ਦੋ ਗੁਰਦੁਆਰਾ ਸਾਹਿਬ ਨੇ। ਸਾਨੂੰ ਅੱਜ ਲੱਗਦਾ ਹੁੰਦਾ ਵੀ ਇੱਧਰਲਾ ਇੱਕ ਹੋਰ ਪਿੰਡ ਹੈ, ਪਰਲਾ ਹੋਰ ਪਿੰਡ ਹੈ, ਪਰ ਜੋਗਾ ਨਗਰ ਕੱਲ੍ਹ ਇੱਕ ਰੱਸੀ ਹੇਠ ਦੀ ਲੰਘ ਗਿਆ। ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਤੇ ਪੂਰੀਆਂ ਉੱਧਰਲੀਆਂ ਸੰਗਤਾਂ, ਇੱਧਰਲੀਆਂ ਸੰਗਤਾਂ ਇੱਕ ਪਿੰਡ ਦੇ ਤੌਰ ਤੇ ਪੂਰਨ ਤੌਰ ਤੇ ਜੁੜ ਕੇ ਸੇਵਾ ਕੀਤੀ ਹੈ। ਇਸ ਚੀਜ਼ ਦਾ ਸਾਨੂੰ ਉਮੀਦ ਤੋਂ ਵੀ ਵੱਧ ਕੇ ਜਿਹੜਾ ਹੋਇਆ ਵੀ ਸਾਡੇ ਮਨ 'ਚ ਜਿੰਨੀ ਉਮੀਦ ਸੀ, ਉਮੀਦ ਤੋਂ 100 ਗੁਣਾ ਵੱਧ ਕੇ ਕੰਮ ਹੋਇਆ ਤੇ ਅਗਲਾ ਸਮਾਗਮ ਅਸੀਂ ਇਸ ਉਮੀਦ ਤੋਂ ਵੀ 100 ਗੁਣਾ ਵੱਧ ਕੇ ਕਰਾਂਗੇ ਜੀ।
ਇਹ ਗੱਲ ਕਰ ਲਈ ਹੌਸਲੇ ਦੀ, ਅੰਦਰ ਨਾ ਇੱਕ ਜਜ਼ਬਾ ਪੈਦਾ ਹੁੰਦਾ, ਤਾਂ ਲੱਗਦਾ ਕਿਤੇ ਵੱਡਾ ਹੰਗਾਰਾ ਮਿਲਿਆ ਲੋਕਾਂ ਨੂੰ?
ਦੇਖੋ ਜੀ, ਛੁੱਟੀ ਕੱਟ ਕੇ ਜਦੋਂ ਜਾਂਦੇ ਆ, ਮਨ ਦੇ ਵਿੱਚ ਇੱਕ ਰੋਸ ਜਿਹਾ ਹੁੰਦਾ ਵੀ ਪਿੰਡ ਛੱਡ ਕੇ ਚੱਲੇ ਆ, ਪਰ ਇਸ ਵਾਰ ਇੱਕ ਮਨ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਸੰਗਤਾਂ ਵਿੱਚ ਇੰਨੀਆਂ ਖੁਸ਼ੀਆਂ ਨੇ, ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੈ, ਦੇਖਣ ਨੂੰ ਮਿਲਿਆ, ਮੈਂ ਤੁਹਾਨੂੰ ਸ਼ਬਦਾਂ ਰਾਹੀਂ ਦੱਸ ਨਹੀਂ ਸਕਦਾ।
ਬਹੁਤ ਵੱਡੀ ਗੱਲ।
ਬਸ ਗੁਰੂ ਸਾਹਿਬ ਕਿਰਪਾ ਕਰਨ, ਸਾਡੀ ਸਰਬੱਤ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਬੋਲੇ ਸੋ ਨਿਹਾਲ।
ਤੁਸੀਂ ਜਿਹੜਾ ਮਨ 'ਚ ਨਾ ਆਇਆ, ਬੈਰਾਗ ਆਇਆ ਨੇ, ਗੁਰੂ ਨਾਲ ਪਿਆਰ ਸਤਿਕਾਰ ਵੀ ਹੈ ਨਾ, ਤਾਂ ਲੱਗਦਾ ਕਿ
ਇਹ ਖੁਸ਼ੀ ਦੇ ਹੰਝੂ ਹੈ ਜੀ ਇਹ।
ਹੌਸਲਾ ਹੀ ਮਿਲਿਆ ਨਾ।
ਹਾਂਜੀ।
ਵਿਸ਼ਵਾਸ ਮਿਲਿਆ ਲੋਕਾਂ ਨੂੰ।
ਹਾਂਜੀ, ਉਹ ਖੁਸ਼ੀ ਦੇ ਹੰਝੂ ਹੈ ਜੀ।
ਵਿਸ਼ਵਾਸ ਤੋਂ
ਵਿਸ਼ਵਾਸ ਤੋਂ ਉੱਪਰ ਗੱਲ ਹੈ ਜੀ।
ਵਿਸ਼ਵਾਸ ਤੋਂ।
ਯਾਨੀ ਕਿ ਇਸ ਪੱਧਰ ਤੇ ਲਿਆਉਣ ਵਾਸਤੇ ਸਾਡੇ 10 ਤੋਂ 12 ਸਾਲ ਲੱਗੇ ਆ ਜੀ। ਇਹ ਮੈਡਮ ਜੀ ਦਾ ਉਪਰਾਲਾ ਹੈ, ਇੱਥੇ ਸਾਡੇ ਆਂਟੀ ਨੇ ਬਲਜੀਤ ਕੌਰ ਜੀ, ਉਹਨਾਂ ਦਾ ਉਪਰਾਲਾ ਹੈ। ਸਾਰੀਆਂ ਸੰਗਤਾਂ ਸਾਡੀਆਂ ਆਂਟੀਆਂ ਨੇ ਇਹ ਸਾਰੀਆਂ, ਮੈਂ ਇਹਨਾਂ ਦੇ ਹੱਥਾਂ 'ਚ ਪਲਿਆ। ਇਹ ਮੇਰੇ ਮੈਡਮ ਨੇ, ਸਾਨੂੰ ਪੜ੍ਹਾਉਂਦੇ ਰਹੇ ਨੇ। ਵਿੱਚ ਸਾਡੀਆਂ ਹੋਰ ਵੀ ਮੈਡਮਾਂ ਸਾਨੂੰ ਪੜ੍ਹਾਉਂਦੀਆਂ ਰਹੀਆਂ। ਸਾਡੀਆਂ ਭੈਣਾਂ ਨੇ, ਸਾਡੀਆਂ ਮਾਤਾਵਾਂ ਨੇ, ਇਹਨਾਂ ਨੇ ਸਾਨੂੰ ਪਾਲਿਆ। ਅਸੀਂ ਛੋਟੇ ਛੋਟੇ ਹੁੰਦੇ ਇਹਨਾਂ ਦੇ ਨਾਲ ਚੱਲਦੇ ਰਹੇ ਹਾਂ। ਚੱਲ ਕੇ ਅੱਜ ਜਿਹੜਾ ਬੂਟਾ ਅਸੀਂ ਬੀਜਿਆ ਸੀ ਬੀਜ, ਉਹ ਬੂਟਾ ਫਲ ਦੇਣ ਲੱਗ ਗਿਆ। ਅੱਜ ਉਸ ਬੂਟੇ ਤੋਂ ਅਸੀਂ ਸੇਬ, ਆੜੂ, ਸੰਤਰੇ ਤੋੜ ਕੇ ਖਾ ਰਹੇ ਹਾਂ। ਤੇ ਸਤਿਗੁਰੂ ਜੀ ਕਿਰਪਾ ਕਰਨ, ਇਸ ਬੂਟੇ ਨੂੰ ਇੱਕ ਵੱਡੇ ਦਰਖਤ ਦੇ ਰੂਪ ਦੇ ਵਿੱਚ ਕਰਕੇ ਘਰ ਘਰ ਤੇ ਨਿਸ਼ਾਨ ਸਾਹਿਬ ਦੇਖਣਾ ਚਾਹੁੰਦੇ ਹਾਂ ਅਸੀਂ। ਸਾਡੀ ਇਹ ਮਨਸਾ ਹੈ ਵੀ ਇਹ ਸਾਡੀ ਜਿਹੜੀ ਮਨਸਾ ਹੈ, ਇਹ ਅਗਲੇ ਸਮੇਂ ਦੇ ਦੌਰਾਨ ਪੂਰੀ ਹੋਵੇ।
ਰਾਣਾ ਸਿੰਘ ਜੀ, ਜਦੋਂ ਗੱਲ ਕਰ ਲਈ ਨਾ ਜੋਗੇ ਪਿੰਡ ਦੀ ਵੀ ਹੈ ਨਾ, ਸੰਗਤਾਂ ਵੱਲੋਂ ਪਿਆਰ ਸਤਿਕਾਰ ਦਿੱਤਾ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੱਡਾ ਕੁ ਇਤਿਹਾਸ ਰਚੇਗਾ ਇਹ ਨਾ ਜਿਹੜਾ ਸ਼ੁਰੂਆਤ ਕੀਤੀ ਗਈ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਇੱਕ ਮਨ ਦਾ ਵਲਵਲਾ, ਜਿਵੇਂ ਜੱਸੀ ਜੀ ਨੇ ਦੱਸਿਆ ਹੈ, ਇਹ ਤਿੰਨ ਭਾਈ ਨੇ, ਜੋਗਾ, ਰੱਲਾ ਤੇ ਮਾਖਾ। ਇੱਥੋਂ ਗੁਰੂ ਤੇਗ ਬਹਾਦਰ ਸਾਹਿਬ ਕਹਿ ਗਏ ਕਿ ਕੋਈ ਸਮਾਂ ਆਵੇਗਾ, ਇੱਥੋਂ ਦੀਆਂ ਮਾਈਆਂ ਨੂੰ ਮਾਨ ਮਿਲੂਗਾ, ਇੱਥੇ ਪਰੀਆਂ ਪੈਦਾ ਹੋਣਗੀਆਂ। ਇਹ ਉਹ ਪਰੀਆਂ ਨਹੀਂ, ਇਹ ਬਾਣੀ ਪੜ੍ਹ ਕੇ ਪਰੀਆਂ ਬਣੀਆਂ ਨੇ, ਬਾਣੀ ਨਾਲ ਜੁੜ ਕੇ ਪਰੀਆਂ ਬਣੀਆਂ ਸਾਡੇ ਦਰਮਿਆਨ ਨੇ। ਮੈਂ ਦੇਖਾਂ ਨਾ ਦੇਖਾਂ, ਮੇਰੇ ਸਵਾਸ ਘੱਟ ਨੇ, ਪਰ ਇਹ ਜੋਗੇ ਦੇ ਵਿੱਚ ਇੱਕ ਆਉਣ ਵਾਲੇ ਸਮੇਂ ਜੋੜ ਮੇਲਾ ਬਣਿਆ ਕਰੂਗਾ। ਜਿਵੇਂ ਲੋਕ ਮਤਲਬ ਕੀ ਇਹ ਸੰਗਤ ਜੀ, ਇਹ ਇੱਕ ਅਨੁਭਵੀ ਭਵਿੱਖਤ ਵਚਨ ਨੇ ਕਿ ਕੋਈ ਦੇਖਦਾ ਨਹੀਂ ਹੁੰਦਾ, ਪਰ ਜਿਵੇਂ ਅੜੀਸਰ ਹੈ, ਅੜੀਸਰ ਦੇ ਵਿੱਚ ਕੀ ਸੀ, ਉਹ ਅਨੁਭਵ ਸੀ, ਉਹ ਮੇਲਾ ਲੱਗਣ ਲੱਗ ਗਿਆ। ਤੇ ਜੋਗੇ ਦੇ ਵਿੱਚ ਮੇਰੀਆਂ ਭੈਣਾਂ ਖੜੀਆਂ ਨੇ, ਸਾਰੇ ਗੁਰਮੁਖ ਪਿਆਰੇ ਇੱਕ ਮਹੀਨਾ ਪਹਿਲਾਂ ਤਿਆਰੀਆਂ ਕਰਿਆ ਕਰਨਗੇ ਕਿ ਸਾਡੇ ਪਿੰਡ ਦਾ ਮੇਲਾ ਆਉਣ ਵਾਲਾ ਹੈ ਗੁਰੂ ਗੋਬਿੰਦ ਸਿੰਘ ਦੇ ਵਿਆਹ ਦਾ। ਇਹ ਆਉਣ ਸਮੇਂ ਤੁਸੀਂ ਦੇਖੋਗੇ, ਮੈਂ ਇਹ ਵੀ ਬੇਨਤੀ ਕਰਦਾ, ਬੱਚੇ ਦੇਖਣਗੇ, ਮੇਰੀਆਂ ਧੀਆਂ ਦੇਖਣਗੀਆਂ, ਮਠਿਆਈਆਂ ਸੰਗਤਾਂ ਬਾਹਰੋਂ ਬਣਾ ਬਣਾ ਲਿਆਇਆ ਕਰਨਗੀਆਂ। ਇਹ ਜੀ ਮਤਲਬ ਇੱਥੇ ਸ਼ਰਧਾ ਪੂਰੀ ਹੋਣੀ ਹੈ। ਤੇ ਤੁਸੀਂ ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਬੁਲਾ ਰਹੇ ਨੇ, ਤੁਸੀਂ ਥੱਕ ਜਿਆ ਕਰੋਗੇ ਪਰ ਮਠਿਆਈ ਨਹੀਂ ਮੁੱਕਣੀ।
ਅਸੀਂ ਇਹ ਸੋਚਿਆ ਹੈ ਵੀ ਸਾਡੇ ਪਿੰਡ ਦੀਆਂ ਜਿਹੜੀਆਂ ਕੁੜੀਆਂ ਵਿਆਹੀਆਂ ਹੋਈਆਂ, ਵੀ ਆਪਣੇ ਉੱਥੋਂ ਆ ਕੇ, ਸਹੁਰੇ ਪਰਿਵਾਰ ਤੋਂ ਆ ਕੇ ਪੇਕੇ ਰਹਿਣ, ਵੀ ਆਹ 3 ਦਿਨ ਸਾਨੂੰ ਛੁੱਟੀ ਦਿਓ ਜੀ, ਸਾਡੇ ਪਿੰਡ ਮੇਲਾ, ਗੁਰੂ ਦਾ ਵਿਆਹ ਹੈ। ਸਾਡੀਆਂ ਰਿਸ਼ਤੇਦਾਰੀਆਂ ਜਿਹੜੀਆਂ ਜੋਗੇ ਨਗਰ ਦੇ ਵਿੱਚ ਨੇ, ਉਹ ਵੀ ਰਿਸ਼ਤੇਦਾਰੀਆਂ ਆਇਆ ਕਰਨ ਵੀ ਭਾਈ ਜੋਗੇ ਨਗਰ 'ਚ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਪੁਰਬ ਮਨਾਉਣਾ, ਅਸੀਂ ਉੱਥੇ ਜਾਣਾ। ਇਸ ਤਰ੍ਹਾਂ ਦਾ ਅਸੀਂ ਇਸ ਪੱਧਰ ਤੇ ਲੈ ਕੇ ਆਉਣਾ ਤੇ ਗੁਰਸਿੱਖੀ ਦਾ ਬੀਜ ਬੀਜਣਾ। ਇਹਨੂੰ ਅਸੀਂ ਕਿਸੇ ਹੋਰ ਪੱਖ ਦੇ ਨਾਲ ਨਹੀਂ ਜੋੜਨਾ। ਅਸੀਂ ਸਿਰਫ ਤੇ ਸਿਰਫ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਦੇਖਣੀਆਂ, ਬੱਚਿਆਂ ਦੇ ਸਿਰਾਂ ਤੇ, ਮੂੰਹਾਂ ਤੇ ਦਾੜ੍ਹੀਆਂ ਦੇਖਣੀਆਂ ਤੇ ਬੀਬੀਆਂ ਦੇ ਸਿਰਾਂ ਤੋਂ ਚੁੰਨੀਆਂ ਲੈਣੀ ਅਸੀਂ ਦੇਖਣੀਆਂ ਨੇ।
ਪਿੱਠ ਨਾ ਕਰੋ ਜੀ।
ਦੇਖੋ ਜੀ, ਨੰਗੇ ਸਿਰ ਅੱਜ ਕੱਲ੍ਹ ਬੀਬੀਆਂ ਘੁੰਮਦੀਆਂ ਨੇ, ਪੋਨੀਆਂ ਕਰਦੀਆਂ ਨੇ, ਵਾਲ ਖੋਲ੍ਹੇ ਗਏ ਨੇ ਉਹਨਾਂ ਦੇ।
ਪਿੱਠ ਨਾ ਕਰੋ ਮਹਾਰਾਜ।
ਵਾਲ ਕਦੋਂ ਖੁੱਲ੍ਹਦੇ ਨੇ, ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਜਦੋਂ ਕਿਸੇ ਬੀਬੀ ਦਾ ਸਿਰ ਦਾ ਸਾਈਂ ਸਿਰ ਤੋਂ ਉੱਠਦਾ ਹੈ ਤੇ ਵਾਲ ਪੋਨੀ ਉਦੋਂ ਬਣਦੀ ਹੈ। ਤੇ ਅਸੀਂ ਜਾਗਦੇ ਜੀ, ਜਿਉਂਦੇ ਜੀ, ਅਸੀਂ ਵਾਲ ਖੋਲ੍ਹੀ ਫਿਰਦੇ ਹਾਂ, ਪੋਨੀਆਂ ਕਰੀਆਂ ਫਿਰਦੇ ਹਾਂ। ਇਸ ਚੀਜ਼ ਤੋਂ ਸਾਡੀ ਮਨਾਹੀ ਹੈ। ਇਸ ਚੀਜ਼ ਤੋਂ ਅਸੀਂ ਦੁਖੀ, ਸਾਡੇ ਪਰਿਵਾਰਾਂ ਦੇ ਵਿੱਚ ਜਿਹੜੇ ਦੁੱਖ ਨੇ, ਇਹਨਾਂ ਚੀਜ਼ਾਂ ਕਰਕੇ ਆਏ ਨੇ, ਗੁਰੂ ਤੋਂ ਮੁਨਕਰ ਹੋ ਗਏ ਅਸੀਂ।
ਅੱਜ ਜੋ ਆਸਾਂ ਲੈ ਕੇ ਆਏ ਹੋ, ਇੱਥੇ ਜੋ ਮਰਜ਼ੀ ਸੁੱਖ ਚੁੱਕ ਕੇ ਜਾਓਗੇ, ਆਉਣ ਵਾਲੇ ਸਾਲ ਤੱਕ ਤੁਹਾਡੀ ਪੂਰੀ ਹੋਵੇਗੀ। ਧੰਨ ਗੁਰੂ ਗੋਬਿੰਦ ਸਿੰਘ ਪੂਰੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।